ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਵਾਣੀਆਂ ਸਿਰ ਬਾਣੀ। ਰੇ ਮਨ ਤਾਂ ਕੋ ਧਿਆਈਐ, ਸਭ ਵਿਦ ਜਾ ਕੈ ਹਾਥ। ਰਾਮ ਨਾਮ ਧਨ ਸੰਚੀਐ, ਨਾਨਕ ਨਿਭੈ ਸਾਥ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ, ਘਰ ਦੂਜਾ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਊਚਾ ਅਗਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ। ਊਚਾ ਅਗਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ। ਨਾਨਕ ਪ੍ਰਭ ਸਰਨਾਗਤੀ, ਰਾਖਨ ਕੋ ਸਮਰਥ। ਛੰਤ। ਜਿਉ ਜਾਣੋ ਤਿਉ ਰਾਖ, ਹਰ ਪ੍ਰਭ ਤੇਰੇ। ਕੇਤੇ ਗਨੋ ਅਸੰਖ ਅਵਗੁਣ ਮੇਰੇ। ਅਸੰਖ ਅਵਗੁਣ ਕਤੇ ਫੇਰ, ਨਿਤ ਪ੍ਰਤ ਸਦ ਭੁਲੀਐ। ਮੋਹ ਮਗਨ ਵਿਕਾਰ ਮਾਇਆ, ਤਉ ਪ੍ਰਸਾਦ ਦੀ ਕੁਲੀਆ। ਲੋਕ ਕਰਤ ਵਿਖਾਰ ਵਿਖੜੇ, ਪ੍ਰਭ ਨੇਰੇ ਹੂੰ ਤੇ ਨੇਰਿਆ। ਬਿਨਵੰਤ ਨਾਨਕ ਦਇਆ ਤਾਰੋ, ਕਾਢ ਭਵ ਜਲ ਫੇਰਿਆ। ਲੋਕ ਕਰਤ ਵਿਖਾਰ ਵਿਖੜੇ, ਪ੍ਰਭ ਨੇਰੇ ਹੂੰ ਤੇ ਨੇਰਿਆ। ਵਿਨਵੰਤ ਨਾਨਕ ਦਇਆ ਤਾਰੋ, ਕਾਢ ਭਵ ਜਲ ਫੇਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।